ਤੁਸੀਂ ਦੇਖ ਰਹੇ ਹੋ ਚੌਵੀ ਪੰਜਾਬ ਨਿਊਜ਼ ਚੈਨਲ ਨੂੰ। ਬਾਬਾ ਗੰਡਾ ਸਿੰਘ ਪਬਲਿਕ ਸਕੂਲ ਆਲੋਵਾਰਖ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਸਰਾ ਸਾਲਾਨਾ ਸਮਾਗਮ ਅਭਿਨੰਦਨ ਦੋ ਹਜ਼ਾਰ ਪੱਚੀ ਕਰਵਾਇਆ ਗਿਆ, ਜਿਸ ਦੀ ਅਗਵਾਨੀ ਸਕੂਲ ਦੇ ਮੁੱਖ ਸੰਸਥਾਪਕ ਚੇਅਰਮੈਨ ਬਰਜਿੰਦਰ ਸਿੰਘ ਅਤੇ ਸ਼੍ਰੀਮਤੀ ਬਲਜਿੰਦਰ ਕੌਰ, ਡਾਇਰੈਕਟਰ ਜਤਿ- ਸਤਿੰਦਰ ਸਿੰਘ ਅਤੇ ਜਨਰਲ ਸੈਕਟਰੀ ਸ਼੍ਰੀਮਤੀ ਜਸ਼ਨਜੋਤ ਦੀ ਅਗਵਾਈ ਵਿੱਚ ਕੀਤੀ ਗਈ। ਇਸ ਦੇ ਵਿੱਚ ਮੁੱਖ ਪ੍ਰਿੰਸੀਪਲ ਇੰਦਰਜੀਤ ਸਿੰਘ ਵੱਲੋਂ ਜਿੱਥੇ ਬੱਚਿਆਂ ਨੂੰ ਮੋਟੀਵੇਸ਼ਨ ਕਰਨ ਦੇ ਲਈ ਬੱਚਿਆਂ ਨੂੰ ਚੰਗੀ ਸਿੱਖਿਆ, ਚੰਗੇ ਸੁਖਾਲਾ ਪਰਿਵਾਰ ਅਤੇ ਚੰਗੀ ਜਾਣਕਾਰੀ ਦਿੱਤੀ ਗਈ। ਇਸੇ ਤੋਂ ਉਹਨਾਂ ਬੱਚਿਆਂ ਨੂੰ ਮੋਟੀਵੇਸ਼ਨ ਕਰਨ ਦੇ ਲਈ ਇੱਕ ਤੋਂ ਇੱਕ ਵੱਧ ਉਪਰਾਲੇ ਦੱਸੇ ਗਏ ਹਨ, ਕਿਉਂਕਿ ਬੱਚਿਆਂ ਨੂੰ ਅੱਜ ਦੇ ਸਮੇਂ ਦੇ ਵਿੱਚ ਪੜ੍ਹਾਈ ਦੇ ਨਾਲ ਬਣ ਰਹੇ ਬੋਝ ਦੇ ਨੂੰ ਰੋਕਣ ਦੇ ਲਈ ਇੱਕ ਮੋਟੀਵੇਸ਼ਨ ਹੋਣਾ ਜ਼ਰੂਰੀ ਹੈ, ਕਿਉਂਕਿ ਅੱਜ ਦੇ ਜ਼ਮਾਨੇ ਵਿੱਚ ਐਜੂਕੇਸ਼ਨ ਸਭ ਤੋਂ ਵੱਡੀ ਪ੍ਰਾਥਮਿਕਤਾ ਹੈ। ਜਿੱਥੇ ਸਕੂਲ ਵੱਲੋਂ ਹਰੇਕ ਕਲਚਰ ਨੂੰ, ਚਾਹੇ ਹਿਮਾਚਲ, ਸ਼ਿਮ ਜੰਮੂ ਕਸ਼ਮੀਰ, ਪੰਜਾਬ ਦਾ ਕਲਚਰ, ਜਿਵੇਂ ਪਿੱਛੇ ਜੇ ਹੜ੍ਹ ਵਗੈਰਾ ਆਏ, ਉਸ ਸਥਿਤੀਆਂ ਬਾਰੇ ਵੀ ਬੱਚਿਆਂ ਬਾਰੇ ਨਵੀਂ ਨਵੀਂ ਜਾਗਰੂਕ ਕਰਦੇ ਦੇਖਣ ਨੂੰ ਮਿਲੇ, ਜਿੱਥੇ ਕਿ ਭਵਾਨੀਗੜ੍ਹ ਦੇ ਵਿੱਚ ਇਹ ਸਕੂਲ ਆਪਣੇ ਆਪ ਦੇ ਇੱਕ ਸ਼ਲਾਘਾਯੋਗ ਉਪਰਾਲਾ ਹੈ। ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੱਚਿਆਂ ਵੱਲੋਂ ਪਰ ਵਧੀਆ ਪਰਫਾਰਮੈਂਸ ਕੀਤੀਆਂ ਜਾ ਰਹੀਆਂ ਹਨ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਸ਼ਲਾਘਾਯੋਗ ਉਪਰਾਲਾ ਹੈ। ਇਸ ਦੇ ਵਿੱਚ ਮੁੱਖ ਮਹਿਮਾਨ ਡਾਕਟਰ ਪ੍ਰੀਤੀ ਗਰਗ, ਏਐਮਓ ਭਵਾਨੀਗੜ੍ਹ ਵੱਲੋਂ ਸਮਾਂ ਰੋਸ਼ਨ ਕਰਕੇ ਆਯੋਜਨ ਦਾ ਸ਼ੁਰੂਆਤ ਕੀਤੀ ਗਈ, ਜਿੱਥੇ ਇਸ ਵਿੱਚ ਸ਼ਬਦ ਗਾਇਨ ਅਤੇ welcome ਵੀ ਪੇਸ਼ ਕੀਤੀਆਂ ਗਈਆਂ। ਇਸ ਤੋਂ ਇਲਾਵਾ ਗਲੋਬਲ ਕਾਲਜ ਸਕੂਲ ਪਾਤੜਾਂ ਦੇ ਚੇਅਰਮੈਨ ਰਕੇਸ਼ ਸਿੰਗਲਾ, ਸ਼ਮਸ਼ੇਰ ਸਿੰਘ ਹੁੰਦਲ ਤੇ ਚੇਅਰਮੈਨ ਗੁਰੂਕੁਲ ਖਨੌਰੀ ਬ੍ਰਾਂਚ ਪ੍ਰਿੰਸੀਪਲ ਹਰਪ੍ਰੀਤ ਕੌਰ ਨਾਗਪਾਲ ਅਤੇ ਇਸ ਮੌਕੇ ਤੇ ਬੀਐਨਓ ਸੰਗਰੂਰ ਸ਼੍ਰੀਮਤੀ ਜਸਵੀਰ ਕੌਰ ਮੁੱਖ ਮਹਿਮਾਨ ਤੌਰ ਤੇ ਪਹੁੰਚੇ ਹੋਏ ਸਨ। ਇਸ ਮੌਕੇ ਤੇ ਪ੍ਰਿੰਸੀਪਲ ਰਮਨਦੀਪ ਸ਼ਰਮਾ ਪਹੁੰਚੇ ਤੇ ਬੱਚਿਆਂ ਨੇ ਪਰਫਾਰਮ ਦੀ ਸ਼ਲਾਘਾ ਕੀਤੀ, ਜਿੱਥੇ ਕਿ ਆਪਣੇ ਆਪ ਦੇ ਵਿੱਚ ਬੱਚਿਆਂ ਦੇ ਅੱਜ ਕੱਲ੍ਹ ਹੁਨਰਾਂ ਨੂੰ ਦੇਖਣ ਦੀ ਵੱਡੀ ਲੋੜ ਹੈ। ਤਸਵੀਰ ਵਿੱਚ ਦੇਖ ਸਕਦੇ ਹੋ, ਬਾਬਾ ਬੰਦਾ ਸਿੰਘ ਬਹਾਦਰ ਦੇ ਕਵੀਸ਼ਰ ਰਾਹੀਂ ਉਹਨਾਂ ਨੂੰ ਇੱਕ ਜਾਗਰੂਕ ਕੀਤਾ ਜਾ ਰਿਹਾ, ਜੋ ਕਿ ਆਪਣੇ ਆਪ ਦੇ ਇੱਕ ਸ਼ਲਾਘਾਯੋਗ ਹੈ। ਆਓ ਤੁਹਾਨੂੰ ਸੁਣਾਉਣੇ ਅਤੇ ਇਸ ਮੌਕੇ ਤੇ ਸਕੂਲ ਦੇ ਪ੍ਰਿੰਸੀਪਲ ਇੰਦਰਜੀਤ ਜੀ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਣਾ।
ਸ਼੍ਰੀ ਸਾਹਿਬ ਦੇ ਖੰਡੇ ਚਮਕਦੇ ਚਮਕਦੇ, ਜਾਵੇ ਕਰਦਾ ਸਭ ਗੁਨਾਹ। ਏਹਾ ਏਹਾ ਏਹਾ।
ਉਹ ਚੱਕ ਲੈਣ ਦੇ ਸੂਰਜ ਕੋ, ਤੱਕ ਲੈਣ ਦੇ, ਉਹ ਤੱਕ ਲੈਣ ਦੇ, ਆਜ ਫੱਟੇ ਚੱਕ ਲੈਣ। ਤੇਰੀ ਗੁਰਰਾਹਟ ਸਿੰਘ ਦੀ ਦਹਾੜ ਹੈ, ਦਹਾੜ ਹੈ, ਸਭ ਜ਼ਰਰਾ ਜ਼ਰਰਾ ਤੂੰ।
पत्तियां खाता
पत्तियों को खाता है बकरा,
बकरे को शेर दबोचे,
बकरे को शेर दबोचे,
भूख से कोई ना बचे।
भूख से कोई ना बचे।
रंग बुमरो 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 श्याम रंग बुमरो, आए हो किस बगिया से हो हो तुम। बुमरो बुमरो श्याम रंग बुमरो बुमरो।
अस्सलाम, ईद का है यारो ये पयाम। हाय।
ਕੀ ਗੱਲ ਬਾਪੂ ਜੀ, ਤੁਹਾਡੀ ਸਿਹਤ ਤਾਂ ਠੀਕ ਆ? ਤੁਸੀਂ ਮੈਨੂੰ ਪਰੇਸ਼ਾਨ ਲੱਗਦੇ ਹੋ। ਨਾ ਪੁੱਤ, ਮੈਂ ਠੀਕ ਹਾਂ। ਬਾਪੂ, ਕੀ ਗੱਲ, ਤੈਨੂੰ ਕਿਸੇ ਨੇ ਕੁਛ ਕਿਹਾ?
Sir, Chairman Sir Baljinder Singh. Uh, very good afternoon to all of you, all parents and teachers. Uh, बहुत अच्छा लग रहा है यहाँ पर आके। दिल किया कि और भी देखूं, लेकिन uh, कुछ ऐसे ही uh, मतलब बिजी इतनी हूँ मैं, इलेक्शन ड्यूटी सारी है तो मैंने ना भेजना है। अभी मैं सर को बोल रही थी, सर तो मुझे कह रहे हैं कि मैम रुको, दिल तो बहुत कर रहा है। सर बहुत अच्छा फंक्शन है, बहुत अच्छा फंक्शन है, बहुत अच्छा ऑर्गेनाइज किया हुआ है आपने और बड़ा अच्छा लगा आकर, बैठने को दिल कर रहा है, लेकिन ड्यूटी बड़ी ज़रूरी है इलेक्शंस की, तो मुझे।
ਓ ਓ ਮੈਨੂੰ ਨਹੀਂ ਚੱਕਣਾ ਓਏ, ਗਾਣਾ ਚੱਕ ਲੋ, ਚੱਕ ਲੋ ਰਿਵਾਲਵਰ ਰਾਫਲਾਂ ਵੀ ਵੀਜ਼ਾ ਲੈਣਾ ਏ। ਭਗਤਾ ਤੇਰੇ ਤੇ ਮੰਤਰ ਮਾਰਤਾ, ਵਗ ਜਾ, ਤੇਰਾ ਵੀਜ਼ਾ ਆ ਜਾਊਗਾ।
ਬਾਬੇ ਨਾ ਆਇਆ ਫਿਰ ਦੇਖ ਲਈ।
ਕੋਈ ਨਾ, ਕੋਈ ਨਾ। ਝਾੜੂਨਾਥ ਬਾਬੇ ਦੀ। ਓਏ ਭਗਤਾ, ਉਰੇ ਆ ਓਏ, ਰਿੰਗੀ ਜਾਂਦਾ ਤੂੰ, ਉਰੇ ਆ ਓਏ। ਹਾਂ ਬਾਬਾ ਜੀ। ਚਾਹ ਪਾਣੀ ਦਾ ਲੰਗਰ ਤਿਆਰ ਆ? ਤਿਆਰ ਆ ਬਾਬਾ ਜੀ। ਓਏ ਮੁੰਡਿਆ, ਉਰੇ ਆ ਓਏ।
ਨਾ।
ਕੀ ਸਮੱਸਿਆ ਤੇਰੀ?
ਬਾਬਾ ਜੀ, ਮੇਰਾ ਵਿਆਹ ਨਹੀਂ ਹੁੰਦਾ।
ਕਰਾ ਦਿੰਨੇ ਆ।
ਕੀ ਗਾਰੰਟੀ ਆ ਬਾਬਾ ਜੀ?
ਉਹ ਜਿਹੜਾ ਤੇਰੇ ਪਿੱਛੇ ਬੈਠਾ, ਉਹ ਤੋਂ ਪੁੱਛ ਲਾ। ਬਾਬਿਆਂ ਨੇ ਤਾਂ ਜੋੜੇ ਹੋਏ ਰਿਸ਼ਤੇ ਤੜਾਏ ਨੇ।
ਓਏ, ਤੋੜੇ ਹੋਏ ਰਿਸ਼ਤੇ ਜੜਾਏ ਨੇ, ਹੋਰੇ ਭਕਾਈ ਮਰੀ ਜਾਂਦਾ ਉਰੇ। ਠੀਕ ਆ ਬਾਬਾ ਜੀ।
ਸੁਣ ਗਿਆ?
ਹਾਂ ਬਾਬਾ ਜੀ।
ਇਹਦਾ ਮੱਥਾ ਫੜੀ।
ਆ ਜਾ ਉਹਨਾਂ ਨੂੰ, ਆ ਜਾ। ਓਏ, ਨਹਾ ਤਾਂ ਲਿਆ ਕਰ, ਮੈਲ ਤਾਂ ਦੇਖ ਲੈ ਕਿੰਨੀ ਚੱਕੀ ਫਿਰਦਾ ਨਾਲ। ਮੈਂ ਸੁੱਖ ਸੁੱਖੀ ਹੋਈ ਆ, ਜਦੋਂ ਮੇਰਾ ਵਿਆਹ ਹੋਊ ਮੈਂ ਉਹਦੀ ਨਹਾਊਂਗਾ।
ਮੇਰਾ ਨਾਮ ਇੰਦਰਜੀਤ ਸਿੰਘ ਹੈ ਔਰ ਮੈਂ ਇਸ ਬਾਬਾ ਗੰਡਾ ਸਿੰਘ ਪਬਲਿਕ ਸੀਨੀਅਰ ਸੈਕੰਡ ਬਾਬਾ ਗੰਡਾ ਸਿੰਘ ਪਬਲਿਕ ਸਕੂਲ ਆਲੋਵਾਲ ਵਿਖੇ ਇੱਕ ਪ੍ਰਿੰਸੀਪਲ ਦੇ ਤੌਰ 'ਤੇ ਸੇਵਾ ਨਿਭਾ ਰਿਹਾ। ਔਰ ਅੱਜ ਅਸੀਂ ਸਕੂਲ ਦੇ ਵਿੱਚ ਸਕੂਲ ਦਾ ਥਰਡ ਐਨੂਅਲ ਫੰਕਸ਼ਨ ਅਭਿਨੰਦਨ ਦੋ ਹਜ਼ਾਰ ਪੱਚੀ ਕਰਵਾਇਆ, ਜਿਸ ਵਿੱਚ ਤਕਰੀਬਨ ਸਾਡੇ ਛੇ ਸੌ ਵਿਦਿਆਰਥੀਆਂ ਨੇ ਭਾਗ ਭਾਗ ਲਿਆ। ਔਰ ਇਹ school C B S E board ਤੋਂ ਮਾਨਤਾ ਪ੍ਰਾਪਤ ਹੈ ਔਰ ਵੈਰੀ ਸੂਨ ਅਗਲੇ ਸਾਲ ਇਸ ਪਲੱਸ ਟੂ ਤੱਕ ਇਸ ਨੂੰ ਐਫੀਲੀਏਸ਼ਨ ਮਿਲ ਜਾਣੀ ਹੈ, ਜਿਸ ਦੇ ਵਿੱਚ ਅਸੀਂ ਬੱਚਿਆਂ ਲਈ medical, non medical, commerce, arts, ਸਾਰੇ ਸਟਰੀਮ ਦੇ ਨਾਲ ਅਸੀਂ ਬੱਚਿਆਂ ਨੂੰ ਜੋ ਹੈ ਹਾਇਰ ਸੈਕੰਡਰੀ ਜਿਹੜੀ ਹੈ ਐਜੂਕੇਸ਼ਨ ਪ੍ਰੋਵਾਈਡ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਬੱਚਿਆਂ ਦੇ ਸਪੋਰਟਸ ਲਈ ਸੰਸਥਾ ਦੇ ਵਿੱਚ ਨਵੀਆਂ ਗੇਮ ਸ਼ੁਰੂ ਕਰ ਰਹੇ ਹਾਂ, ਜਿਵੇਂ ਕਿ ਸਕੇਟਿੰਗ ਹੋ ਗਈ, ਬਾਕਸਿੰਗ ਆਲਰੇਡੀ ਸਾਡੇ ਕੋਲ ਚੱਲ ਰਹੀ ਹੈ ਅਤੇ ਇੱਕ ਅਪ੍ਰੈਲ ਦੇ ਵਿੱਚ ਅਸੀਂ ਰਾਈਫਲ ਸ਼ੂਟਿੰਗ ਗੇਮ ਲੈ ਕੇ ਆ ਰਹੇ ਹਾਂ। ਇਸ ਤੋਂ ਇਲਾਵਾ ਤਕਰੀਬਨ ਦਸ ਤੋਂ ਪੰਦਰਾਂ ਗੇਮਸ ਆਲਰੇਡੀ ਸੰਸਥਾ ਦੇ ਵਿੱਚ ਚੱਲ ਰਹੀਆਂ ਬੱਚਿਆਂ ਲਈ। ਅਤੇ to provide the quality education to the student, ਸਾਡਾ ਸਾਰਾ ਸਟਾਫ ਵੈਲ ਐਜੂਕੇਟਡ ਹੈ। ਔਰ ਉਸ ਦੇ ਨਾਲ ਹੀ ਅਸੀਂ ਬੱਚਿਆਂ ਨੂੰ ਜੋ ਹੈ ਐਕਟੀਵਿਟੀ ਬੇਸਡ ਜੋ ਲਰਨਿੰਗ ਹੈ ਸਾਡੀ, ਜੋ ਵੀ ਅਸੀਂ ਬੱਚਿਆਂ ਨੂੰ ਥਰੈਟੀਕਲ ਵਰਕ ਕਰਵਾਉਂਦੇ ਹਾਂ, ਉਸ ਦੇ ਨਾਲ ਉਹਨਾਂ ਨੂੰ ਅਸੀਂ ਪ੍ਰੈਕਟੀਕਲੀ ਵਰਕ ਦੇ ਨਾਲ ਜੋੜ ਕੇ ਉਹਨਾਂ ਦੇ ਜਿਹੜੇ ਕੰਸੈਪਟ ਉਹ ਅਸੀਂ ਕਲੀਅਰ ਕਰਦੇ ਹਾਂ। ਅਤੇ ਇਹ ਸੰਸ ਸਕੂਲ ਦਾ ਸ ਫੰਕਸ਼ਨ ਬਹੁਤ ਵਧੀਆ ਰਿਹਾ।
ਤੇ ਸਕੂਲ ਦਾ ਕਿਵੇਂ ਰਿਹਾ ਫੰਕਸ਼ਨ ਇਸ ਵਾਰ?
ਸਾਡੀ ਸੰਸਥਾ ਦੇ ਚੇਅਰਮੈਨ ਸਰਦਾਰ ਬਲਜਿੰਦਰ ਸਿੰਘ ਜੀ ਅਤੇ ਉਹਨਾਂ ਦੇ wife Shrimati Baljinder Kaur and director mister Satinder Singh Sandhu and ਉਹਨਾਂ ਦੇ wife general secretary Missus Jashanjot Kaur, ਇਹਨਾਂ ਦੀ ਸਾਡੀ ਸੀਨੀਅਰ ਟੀਮ ਦੀ ਸਪੋਰਟ ਨਾਲ ਸਾਡਾ ਫੰਕਸ਼ਨ ਬਹੁਤ ਹੀ ਵਧੀਆ ਰਿਹਾ, ਜਿਸ ਦੇ ਵਿੱਚ ਤਕਰੀਬਨ ਥਰਟੀ ਜਿਹੜੀ ਵਨ ਆਈਟਮ ਸੀ ਪਰਫੋਰਮੈਂਸ ਸੀ ਬੱਚਿਆਂ ਦੀਆਂ। ਔਰ ਇਹ ਬੱਚਿਆਂ ਨੇ ਆਪਣੀ ਪਰਫੋਰਮੈਂਸ ਦੁਆਰਾ ਜੋ ਪੇਰੈਂਟਸ ਨੂੰ ਇੱਕ ਅਲੱਗ-ਅਲੱਗ ਵਿਸ਼ੇ 'ਤੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਜਿੱਦਾਂ ਕਿ ਪਿੱਛੇ ਕੁਛ ਕੁਛ ਸਮਾਂ ਪਹਿਲਾਂ ਸਾਡੇ ਪੰਜਾਬ 'ਤੇ ਬੜਾ ਜੋ ਹੈ ਭਿਆਨਕ ਸਮਾਂ ਆਇਆ ਅਤੇ ਜਿਸ ਦੇ ਵਿੱਚ ਹੜ੍ਹ ਆਏ ਔਰ ਬਹੁਤ ਕਿਸਾਨਾਂ ਦਾ ਜਿਹੜਾ ਹੈ ਬਰਬਾਦੀ ਹੋਈ ਉਸ ਦੇ ਵਿੱਚ, ਤਾਂ ਸਾਡੇ ਬੱਚਿਆਂ ਨੇ ਅੱਜ ਉਹਨਾਂ ਦੇ ਨੂੰ ਸਮਰਪਿਤ ਇੱਕ ਪਲੇਅ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਸਾਡੇ ਕਿਸਾਨ ਭਰਾ ਜੋ ਸਾਡੇ ਅੰਨਦਾਤਾ ਨੇ, ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰਮਾਤਮਾ ਇੱਦਾਂ ਦੀ ਮੁਸੀਬਤ ਦੇ ਵਿੱਚ ਕਦੇ ਵੀ ਨਾ ਪਾਵੇ।
ਗੁਰੂਕੁਲ ਕਾਸ਼ੀ ਤੋਂ ਆਏ ਸੀ ਮੁੱਖ ਮਹਿਮਾਨ, ਕੀ ਕਹਿਣਾ?
ਗੁਰੂਕੁਲ ਗਲੋਬਲ ਕਰੇਂਜਾ senior senior secondary school Patran ਤੋਂ ਸਾਡੇ ਮਿਸਟਰ ਰਕੇਸ਼ ਸਿੰਗਲਾ ਜੀ ਚੇਅਰਮੈਨ ਅਤੇ ਉਹਨਾਂ ਦੇ ਨਾਲ ਹੀ ਮਿਸਟਰ ਸ਼ਮਸ਼ੇਰ ਸਿੰਘ ਹੁੰਦਲ ਜੀ ਜੋ ਹੈ ਖਨੌਰੀ ਬ੍ਰਾਂਚ ਦੇ ਚੇਅਰਮੈਨ, ਐਂਡ ਉਹਨਾਂ ਦੇ ਨਾਲ ਸੰਸਥਾ ਦੇ ਪ੍ਰਿੰਸੀਪਲ ਸ਼੍ਰੀਮਤੀ ਹਰਪ੍ਰੀਤ ਕੌਰ ਨਾਗਪਾਲ ਵੀ ਨਾਲ ਪਹੁੰਚੇ, ਜਿਨ੍ਹਾਂ ਨੇ ਬੱਚਿਆਂ ਦੀ ਪਰਫੋਰਮੈਂਸ ਤੋਂ ਖੁਸ਼ ਹੋ ਕੇ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ। ਅਤੇ ਨਾਲ ਹੀ ਜਿਹੜੇ ਸਾਡੇ ਅੱਜ ਦੇ ਮੁੱਖ ਮਹਿਮਾਨ ਸੀ ਡਾਕਟਰ ਪ੍ਰੀਤੀ ਗਰਗ, ਏ ਐਮ ਓ ਭਵਾਨੀਗੜ੍ਹ, ਅਤੇ ਉਹਨਾਂ ਦੇ ਨਾਲ ਪਹੁੰਚੇ B N O Sangrur to ਅਤੇ ਵੱਖ ਵੱਖ ਸਕੂਲਾਂ ਤੋਂ ਪਹੁੰਚੇ ਹੋਏ ਪ੍ਰਿੰਸੀਪਲ ਸਾਹਿਬਾਨ ਅਤੇ ਅਦਰ ਸਕੂਲਾਂ ਦੇ ਚੇਅਰਮੈਨ ਸਾਹਿਬਾਨ। ਇਹਨਾਂ ਵੱਲੋਂ ਸਾਡੇ ਬੱਚਿਆਂ ਨੂੰ ਸਾਡੇ best teacher of the year award ਦੇ ਕੇ ਟੀਚਰ ਨੂੰ ਸਨਮਾਨਿਤ ਕੀਤਾ ਗਿਆ ਔਰ ਵੱਖ ਵੱਖ ਪੋਜੀਸ਼ਨ ਹਾਸਲ ਕਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਬੱਚਿਆਂ ਨੇ ਇੰਟਰਵਿਊ ਡੈਮੋ ਇੰਟਰਵਿਊ ਸੈਸ਼ਨ ਦੇ ਵਿੱਚ ਜੋ ਹੈ ਫਸਟ ਰੈਂਕ ਔਰ ਸੈਕਿੰਡ ਰੈਂਕ ਪ੍ਰਾਪਤ ਕਰਕੇ U P S C, I A S officer and doctor rank doctors ਦਾ ਜੋ ਹੈ ਇੰਟਰਵਿਊ ਕਲੀਅਰ ਕਰਕੇ ਜਿਨ੍ਹਾਂ ਨੇ ਪੋਜੀਸ਼ਨ ਹਾਸਲ ਕੀਤੀਆਂ, ਉਹਨਾਂ ਬੱਚਿਆਂ ਨੂੰ ਵੀ ਅੱਜ ਸਨਮਾਨਿਤ ਕੀਤਾ ਗਿਆ। ਸੰਸਥਾ ਦੇ ਹੰਡਰਡ ਪਰਸੈਂਟ ਪਰਸੈਂਟੇਜ ਵਾਲੇ ਬੱਚਿਆਂ ਨੂੰ ਵੀ ਅੱਜ ਵਿਸ਼ੇਸ਼ ਤੌਰ 'ਤੇ ਜੋ ਹੈ ਸਨਮਾਨਿਤ ਕੀਤਾ ਗਿਆ। ਅਤੇ ਇਸ ਸੰਸਥਾ ਦਾ ਇੱਕੋ ਹੀ ਮੋਟਿਵ ਹੈ ਕਿ ਸੰਸਥਾ ਇਸ ਏਰੀਆ ਦੇ ਜੋ ਬੱਚੇ ਨੇ, ਵਿਦਿਆਰਥੀ ਹੈ, ਉਹਨਾਂ ਨੂੰ ਉੱਚ ਵਿੱਦਿਆ ਦੇ ਕੇ ਤੋ ਜੋ ਸਾਡੇ ਬੱਚਿਆਂ ਦੇ ਵਿੱਚੋਂ, ਇਸ ਸਕੂਲ ਦੇ ਵਿੱਚੋਂ ਆਉਣ ਵਾਲੇ ਭਵਿੱਖ ਦੇ ਵਿੱਚ ਅਸੀਂ I A S, I P S, doctors, P C S officers ਜਿਹੜੇ ਹੈ ਉਹ ਅੱਗੇ ਇਹਨਾਂ ਨੂੰ ਬਣਾਈਏ, ਤਾਂ ਕਿ ਸਾਡੇ ਜੋ ਬੱਚੇ ਉਹ ਬਾਹਰ ਜਾਣ ਤੋਂ ਗੁਰੇਜ਼ ਕਰਨ, ਆਪਣੇ ਪੰਜਾਬ ਨੂੰ, ਆਪਣੇ ਸੰਸ ਭਾਰਤ ਦੇਸ਼ ਨੂੰ ਦੇ ਵਿੱਚ ਰਹਿ ਕੇ ਉਹ ਉੱਚ ਪਦਵੀਆਂ 'ਤੇ ਸੇਵਾ ਕਰਨ।